ਇਹ ਗੱਡੀ 'ਚ ਪੰਜ ਸੀਗੇ ਜੀ, ਇੱਕ ਬਾਹਰ ਆ ਕੇ ਰਸਤਾ ਦੱਸਣ ਲੱਗਿਆ ਕਿਉਂ ਧੁੰਦ ਕਾਫੀ ਸੀਗੀ। ਤਿੰਨ ਦੀ ਡੈਥ ਹੋ ਗਈ, ਇੱਕ ਬਚ ਗਿਆ ਜੀ। ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ, ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ।
ਇੱਕ ਹੋਰ ਹੈ ਜੀ, ਉਹ ਵੀ ਲੇਬਰ ਵਿੱਚ
ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ
ਪਤੰਗ ਆ ਜੀ।
ਕੱਲ੍ਹ ਇੱਕ ਬੱਚਾ ਪਤੰਗ ਉਡਾਉਂਦਾ ਸੀ ਜੀ।
ਕੱਲ੍ਹ ਕੱਲ੍ਹ ਇੱਕ ਬੱਚਾ ਛੇ ਵਜੇ ਪਹਿਲਾਂ ਪਤੰਗ ਚੜਾਉਂਦਾ, ਉਹ ਵੀ ਕੋਠੇ ਤੋਂ ਗਿਰਿਆ, ਉਹ ਵੀ ਚੱਕਿਆ ਸੀ।
ਤੇ ਪਹਿਲਾਂ ਅ,
ਆਹ ਵਾਲਾ ਘਰ
ਕਿਹੜਾ ਘਰ?
ਉਹ ਸਾਹਮਣੇ ਸੈਂਚੀ ਪਈ ਆ। ਬਾਕੀ
ਮ- ਮੰਦਭਾਗੀ ਗੱਲ ਹੋਈ ਹੈ। ਮੈਂ ਸਮਝਦਾ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜ੍ਹਿਆ ਤਾਂ ਕੱਲ੍ਹ, ਜਿਹੜੇ ਤਿੰਨ ਨੌਜਵਾਨ ਬੜੇ ਹੋਣਹਾਰ, ਬੜੇ ਸਮਝਦਾਰ, ਸ਼ਰੀਫ ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਇਸ ਹਾਦਸੇ ਦੇ ਵਿੱਚ, ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ 'ਚ।
ਇੱਕ ਹੋਰ ਹੈ ਜੀ, ਉਹ ਵੀ ਲੇਬਰ ਵਿੱਚ
ਮੈਂ ਸਮਝਦਾ ਵੀ ਚੁੱਲ੍ਹਾ ਨਹੀਂ ਕੋਈ ਬਲਿਆ, ਇੰਨਾ ਵੱਡਾ ਹਾਦਸਾ ਜਿਹੜਾ ਸਾਡੇ ਪਿੰਡ 'ਚ
ਪਤੰਗ ਆ ਜੀ।
ਕੱਲ੍ਹ ਇੱਕ ਬੱਚਾ ਪਤੰਗ ਉਡਾਉਂਦਾ ਸੀ ਜੀ।
ਕੱਲ੍ਹ ਕੱਲ੍ਹ ਇੱਕ ਬੱਚਾ ਛੇ ਵਜੇ ਪਹਿਲਾਂ ਪਤੰਗ ਚੜਾਉਂਦਾ, ਉਹ ਵੀ ਕੋਠੇ ਤੋਂ ਗਿਰਿਆ, ਉਹ ਵੀ ਚੱਕਿਆ ਸੀ।
ਤੇ ਪਹਿਲਾਂ ਅ, ਕਿਵੇਂ ਕੱਢਿਆ ਫਿਰ ਇਹਨਾਂ ਨੂੰ ਬਾਹਰ?
ਉਹ ਵੀ ਹਾਲੇ ਬੇਹੋਸ਼ ਹੈ।
ਨਹੀਂ, ਉਹਦਾ ਠੀਕ ਆ ਵੈਸੇ।
ਉਦੋਂ ਜੀ ਜੋ ਇੱਥੇ ਆਪਣੇ ਅਨਾਉਂਸਮੈਂਟ ਹੋਈ, ਜਦੀ ਬੰਦੇ ਬੰਦੇ ਇਕੱਠੇ ਹੋ ਗਏ, ਪਰ ਜਿੰਨਾ ਟਾਈਮ ਪੰਦਰਾਂ ਵੀਹ ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ, ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਚੁੱਕੀ।
ਗੁਰਦੁਆਰਾ ਸਾਹਿਬ ਹਨੇਰਾ ਸੀ ਨਾ ਜੀ ਉਦੋਂ ਤੱਕ।
ਗੱਡੀ ਮੁੱਧੀ ਹੋ ਗਈ ਸੀ ਉਹਨਾਂ ਦੀ।
ਇਹ ਟੋਟਲ ਕਿੰਨੇ ਸੀਗੇ ਉਹਦੇ ਵਿੱਚ?
ਇਹ ਗੱਡੀ 'ਚ ਪੰਜ ਸੀਗੇ ਜੀ, ਇੱਕ ਬਾਹਰ ਆ ਕੇ ਰਸਤਾ ਦੱਸਣ ਲੱਗਿਆ ਕਿਉਂ ਧੁੰਦ ਕਾਫੀ ਸੀਗੀ। ਤਿੰਨ ਦੀ ਡੈਥ ਹੋ ਗਈ, ਇੱਕ ਬਚ ਗਿਆ ਜੀ। ਟੋਬੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਿਆ।
ਪਿੱਛੇ ਹੁਣ ਪਰਿਵਾਰ ਦੇ ਉਹਨਾਂ ਦੇ ਕੌਣ ਕੌਣ ਹੈ?
ਪਿੱਛੇ ਜੀ ਦੇਖੋ, ਜਿਹੜਾ ਹਰਦੀਪ ਸਿੰਘ ਉਹ ਤਾਂ ਇਕੱਲਾ ਹੀ ਭਰਾ ਸੀਗਾ, ਕੋਈ ਭੈਣ ਵੀ ਹੈ ਨਹੀਂ, ਨੇਵੀ 'ਚ ਜਾਂਦਾ ਹੁੰਦਾ ਸੀਗਾ ਜੀ। ਜਿਹੜਾ ਇੰਦਰਜੋਤ ਸਿੰਘ ਆ, ਉਹਦੀ ਇੱਕ ਭੈਣ ਹੈ, ਮਾਤਾ ਪਿਤਾ ਨੇ ਜੀ। ਜਿਹੜਾ ਕਮਲਪ੍ਰੀਤ ਹੈ, ਉਹ ਬੱਚਾ ਸਾਡੇ ਪਿੰਡ ਆਪਣੀ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ।
ਆਪਣੇ ਭੂਆ ਭੂਆ ਕੋਲ ਆਇਆ।
ਉਹਦੀ ਵੀ ਇੱਕ ਭੈਣ ਹੈ।
ਇੱਕ
ਤੇ ਕਿੰਨੀ ਕਿੰਨੀ ਕੁ ਉਮਰ ਆ ਮੁੰਡਿਆਂ ਦੀ?
ਉਮਰ ਤਾਂ ਸ- ਸਤਾਰਾਂ ਸਾਲ ਤੋਂ ਲੈ ਕੇ ਵੀਹ ਬਾਈ ਸਾਲ ਤੋਂ।
ਕੀ ਕੰਮ ਕੀ ਕਰਦੇ ਸੀ?
ਪੜ੍ਹ ਪੜ੍ਹਦੇ ਸੀ?
ਇੱਕ ਪੜ੍ਹਦਾ ਸੀ ਕਮਲਪ੍ਰੀਤ, ਇੱਕ ਨੇਵੀ ਸੀ ਮੁੰਡਾ ਤੇ ਇੱਕ ਆਪਣਾ ਡੈਰੀ ਚ ਲੱਗਿਆ ਸੀ ਵੇਰਕਾ ਚ।
ਪਟਿਆਲੇ
ਇਹ ਹਾਦਸਾ ਕਿਸ ਤਰ੍ਹਾਂ ਅਮ, ਲੱਗਦਾ ਸੀ?
ਦੇਰ ਦੇਰ ਤੱਕ।
ਇਹ ਧੁੰਦ ਦੇ ਕਾਰਨ ਹੀ ਲੱਗਦਾ ਜੀ, ਹੋਰ ਤਾਂ ਕੁਝ ਨਹੀਂ ਸੀ। ਹਮ।
ਕੀ ਲੱਗਦਾ ਵੀ ਇੱਥੇ ਜਿਹੜਾ ਹੈਗਾ ਜਿਵੇਂ ਅਹ, ਕੋਈ ਰੇਲਿੰਗ ਵੀ ਨਹੀਂ ਹੈਗੀ, ਇਹ ਵੀ ਹੋ ਸਕਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਰੇਲਿੰਗ ਹੁੰਦੀ ਤਾਂ ਸ਼ਾਇਦ ਬਚ ਵੀ ਜਾਂਦੇ।
ਹਾਂ, ਬਚਾਅ ਤਾਂ ਹੋ ਸਕਦਾ ਸੀ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਜੀ, ਕਹਾਂਗੇ ਪੰਚਾਇਤ ਨੂੰ ਤੇ ਹੋਰ
ਨਹੀਂ, ਇੱਕ ਬੰਦਾ ਮੂਹਰੇ ਦੱਸ ਰਿਹਾ ਸੀ,
ਹੂੰ।
ਰਸਤਾ ਵੀ ਦੱਸਣ ਵਾਸਤੇ ਬੰਦਾ ਉਤਰਿਆ, ਪਰ ਉਹ ਮੋਬਾਈਲ ਦੀ ਲਾਈਟ ਨਾਲ, ਪਰ ਉਹ ਧੁੰਦ ਹੀ ਇੰਨੀ ਸੀ, ਦਿਸਿਆ ਨਹੀਂ।
ਬੰਦਾ ਉਤਰਿਆ।